ਜਿੰਦਾਬਾਦ। ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ। ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ। ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ। ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ!
ਸਿੰਘ ਤੇਰੀ ਸੋਚ ਤੇ
ਪਹਿਰਾ ਦੇਵਾਂਗੇ ਠੋਕ ਕੇ।
ਭਗਤ ਸਿੰਘ ਤੇਰੀ ਸੋਚ ਤੇ
ਪਹਿਰਾ ਦੇਵਾਂਗੇ ਠੋਕ ਕੇ।
ਇਨਕਲਾਬ ਇਨਕਲਾਬ!
ਜਿੰਦਾਬਾਦ! ਜਿੰਦਾਬਾਦ!
ਅੱਜ ਸਰਦਾਰ ਭਗਤ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਤੇ ਅਸੀਂ ਜਗਰਾਉਂ ਪੁਲ ਸਥਿਤ ਜਿਹੜਾ ਉਹਨਾਂ ਦਾ ਸਮਾਰਕ ਬਣਿਆ, ਉੱਥੇ ਸ਼ਰਧਾ ਸੁਮਨ ਭੇਂਟ ਕਰਨ ਆਏ ਹਾਂ। ਔਰ ਲੋੜ ਹੈ ਅੱਜ ਦੇ ਸਮੇਂ ਜਿਸ ਸੋਚ ਨੂੰ ਲੈ ਕੇ ਇਹਨਾਂ ਸ਼ਹੀਦਾਂ ਨੇ, ਸਰਦਾਰ ਭਗਤ ਸਿੰਘ ਨੇ, ਰਾਜਗੁਰੂ ਨੇ, ਸੁਖਦੇਵ ਜੀ ਨੇ ਸ਼ਹਾਦਤ ਦਿੱਤੀ ਦੇਸ਼ ਲਈ, ਦੇਸ਼ ਦੀ ਏਕਤਾ ਲਈ, ਅਖੰਡਤਾ ਲਈ, ਔਰ ਇੱਕ ਵਧੀਆ ਦੇਸ਼ ਜਿਹੜਾ ਸੁਪਨਿਆਂ ਦਾ ਦੇਸ਼ ਸੀ ਉਹਨੂੰ ਸਿਰਜਣ ਬਾਰੇ ਜੋ ਸੁਪਨਾ ਲੈ ਕੇ ਉਸ ਦੁਨੀਆ ਤੋਂ ਚਲੇ ਗਏ, ਸਾਨੂੰ ਉਹ ਸੋਚ ਤੇ ਪਹਿਰਾ ਦੇਣ ਦੀ ਜ਼ਰੂਰਤ ਹੈ। ਫੋਕੇ ਨਾਅਰਿਆਂ ਨਾਲ ਗੱਲ ਨਹੀਂ ਬਣਨੀ। ਸਮੇਂ ਦੀ ਸਰਕਾਰ ਨੂੰ ਮੈਂ ਹਲੂਣਾ ਦਿੰਦਾ ਵੀ ਭਾਈ ਤੁਸੀਂ ਖਟਕੜਾ ਖਟਕੜ ਕਲਾਂ ਜਾ ਕੇ ਸਹੁੰ ਚੁੱਕੀ ਹੈ ਤੇ ਆਪਾਂ ਉਸ ਗੱਲ ਤੋਂ ਭੱਜ ਗਏ। ਜੇ ਲੋਕਾਂ ਨੇ ਪਿਛਲੀਆਂ ਸਰਕਾਰਾਂ ਨੂੰ ਨਹੀਂ ਛੱਡਿਆ ਨਾ, ਤੇ ਬਖਸ਼ਣਾ ਉਹਨਾਂ ਨੇ ਤੁਹਾਨੂੰ ਵੀ ਨਹੀਂ। ਦੋ ਸਾਲ ਰਹਿੰਦੇ ਆ, ਤੇ ਸੋਚ ਨੂੰ ਲੈ ਕੇ ਆਓ, ਦੇਸ਼ ਦਾ ਸੁਧਾਰ ਕਰੋ, ਸੂਬੇ ਦਾ ਸੁਧਾਰ ਕਰੋ, ਨਹੀਂ ਤਾਂ ਜਿਹੜੀ ਆਉਣ ਵਾਲਾ ਸਮਾਂ ਉਹ ਤੁਹਾਨੂੰ ਮਾਫ ਨਹੀਂ ਕਰੇਗਾ।